ਬ੍ਰਹਮ ਗਿਆਨੀ ਲੋਭ ਦਾ ਤਿਆਗ ਕਰ ਸਕਦਾ ਹੈ ਜਾਂ ਇੰਜ ਕਹੇ ਜਦ ਲੋਭ ਦਾ ਤਿਆਗ ਕਰਦਾ ਉਦੋਂ ਬ੍ਰਹਮ ਗਿਆਨ ਪ੍ਰਗਟ ਹੁੰਦਾ ਉਸ ਤੋਂ ਪਹਿਲੇ ਹੁੰਦਾ ਹੀ ਨਹੀਂ ਹੁੰਦਾ ਜਦ ਲੋਭ ਸ਼ਾਂਤ ਹੋ ਜਾਂਦਾ ਹੈ ਕਥਾ ਕੀਰਤਨ ਪਾਠ ਪੂਜਾ ਸਭ ਲੋਭ ਨੂੰ ਸ਼ਾਂਤ ਕਰਨ ਵਾਸਤੇ ਨੇ ਤੇ ਪਹਿਚਾਨ ਕੀ ਹੋਵੇਗੀ ਮਨ ਚੋਂ ਲੋਭ ਨਿਕਲ ਗਿਆ ਮਨ ਦੇ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋ ਜਾਏਗੀ ਸੱਚੇ ਨਾਮ ਕੀ ਲਾਗੇ ਉਕ ਤੇ ਮੁਖ ਬਿਖਾਰੀ ਬਣਾ ਦੇਗੀ ਫਿਰ ਇਹ ਪੁਰਸ਼ ਕੱਲ ਤੱਕ ਤੇ ਧਨ ਦਾ ਬਿਖਾਰੀ ਸੀ ਅੱਜ ਨਾਮ ਦਾ ਬਿਖਾਰੀ ਬਣ ਗਿਆ ਕੱਲ ਤੱਕ ਸੰਸਾਰ ਦਾ ਬਿਖਾਰੀ ਸੀ ਅੱਜ ਨਿਰੰਕਾਰ ਦਾ ਬਿਖਾਰੀ ਬਣ ਗਿਆ ਦਰਸਲ ਦੇਣ ਵਾਸਤੇ ਕੇਵਲ ਤੇਰੇ ਕੋਲ ਹੀ ਹੈ ਸੋ ਲੈ ਬਾਕੀ ਕਿਸੇ ਕੋਲ ਨਹੀਂ ਇਸ ਵਾਸਤੇ ਗੁਰਮਤਿ ਦੀ ਦ੍ਰਿਸ਼ਟੀ 'ਚ ਕੋਈ ਦਾਤਾ ਵੀ ਨਹੀਂ ਹੈ ਦਦਾ ਦਾਤਾ ਇੱਕ ਹੈ ਦੂਸਰਾ ਨਾਹਿ ਨ ਕੋਇ ਇਸ ਨਾਮ ਦੀ ਦਾਤ ਨੂੰ ਕੇਵਲ ਤੋ ਹੀ ਦੇ ਸਕਦਾ ਤੋ ਹੀ ਦੇ ਸਕਦਾ ਮੰਗਤੇ ਜ਼ਰੂਰ ਆ ਪਰ ਤੇਰੇ ਆ ਕਿਉਂ ਤੋ ਹੀ ਦੇ ਸਕਦਾ ਹੈ ਇਹ ਸਭ ਕੁਝ ਤੇਰੇ ਕੋਲ ਹੈ ਤੂੰ ਨਿਜੀ ਤੌਰ ਤੇ ਇਸ ਦਾ ਮਾਲਕ ਹੈ ਏ ਪ੍ਰਭੂ ਦਇਆ ਕਰ ਰਹਿਮਤ ਕਰ ਇਸ ਮੰਗ ਤੇਰੀ ਝੋਲੀ ਚ ਆਪਣਾ ਨਾਮ ਪਾ ਇਹ ਮੰਗਤਾ ਕੇਵਲ ਤੇਰਾ ਨਾਮ ਮੰਗਦਾ ਹੈ ਇਹ ਵਿਖਾਰੀ ਕੇਵਲ ਤੇਰਾ ਨਾਮ ਮੰਗਦਾ ਹੈ ਇਹਦੇ ਉੱਤੇ ਵੀ ਮੈਂ ਇਕ ਅਨੁਭਵੀ ਗਲਪੜੇ ਸਾਹਮਣੇ ਹੋਰ ਰੱਖਦੇ ਹਾਂ ਧਨ ਦਾ ਮੰਗਤਾ ਮੰਗਤਾ ਜਮਿਆ ਮੰਗਤਾ ਜੀਵਿਆ ਮੰਗਤਾ ਹੀ ਮਰ ਗਿਆ ਕਿਉਂਕਿ ਲੋਭ ਕਦੀ ਸ਼ਾਂਤ ਨਹੀਂ ਹੁੰਦਾ। ਨਾਮ ਦਾ ਮੰਗਤਾ ਅਗਰ ਨਹੀਂ ਵੀ ਮਿਲਿਆ ਤੇ ਮੰਗਤਾ ਵੀ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਵਤ ਸਾਲ ਨਾਮ ਇੱਕ ਪਾਦਸ਼ਾਹੀ ਪਾਦਸ਼ਾਹ ਨਾਮ ਦੇ ਮੰਗਣ ਵਿੱਚ ਇਤਨਾ ਰਸ ਹੋਵੇ ਤੇ ਮਿਲ ਜਾਵੇ ਤੇ ਫਿਰ ਕਿਤਨਾ ਰਸ ਹੋਵੇਗਾ। ਨਾਮ ਦੇ ਮੰਗਣ ਦੇ ਜੇ ਇਤਨੀ ਪਵਿੱਤਰਤਾ ਹੋਵੇ ਤੇ ਜਦ ਮਿਲ ਜਾਏ ਤਾਂ ਕਿਤਨੀ ਪਵਿੱਤਰਤਾ ਹੋਵੇਗੀ ਨਾਮ ਦੇ ਮੰਗਣ ਦੇ ਚ ਮਨੁੱਖ ਇਤਨਾ ਸ਼ਕਤੀਸ਼ਾਲੀ ਹੋ ਜਾਏ ਜਿਸ ਨੂੰ ਅਸੀਂ ਮੰਗਣਾ ਕਹਿੰਦੇ ਆ ਨਾ ਕਈ ਮੈਨੂੰ ਕਹਿੰਦੇ ਨੇ ਨਾਮ ਦਾੰਦਿਓ ਮੈਂ ਕਿ ਕੱਖ ਨਹੀਂ ਤੁਸੀਂ ਸੁਣਿਆ ਕਰਾ ਨੋ ਇਹ ਨਿਜ ਪਤ ਦਾਤਾ ਕੇਵਲ ਪਰਮਾਤਮਾ ਹੈ ਉਸੇ ਦੇ ਬਿਖਾਰੀ ਬਣੋ ਜੇ ਜਦਨ ਪਰਮਾਤਮਾ ਦੇ ਬਿਖਾਰੀ ਬਣ ਗਏ ਉਹਦੇ ਨਿਸ਼ੈ ਨਸ਼ਾਾਂ ਦੇ ਸ਼ੈਨਸ਼ਾਹ ਬਣ ਜਾਓਗੇ ਸੰਸਾਰ ਦੇ ਬਿਖਾਰੀ ਬਣੇ ਮਰਦੇ ਦਮ ਤੱਕ ਬਿਖਾਰੀ ਰਹੋਗੇ ਇਹ ਵੀ ਮੈਂ ਅਰਜ਼ ਕਰਦੇ ਆਂ ਬਿਖਾਰੀ ਹੋ ਕੇ ਹੀ ਮਰੋਗੇ ਉਸ ਦੇ ਬਿਖਾਰੀ ਬਣੋ ਉਹਦੇ ਬਿਖਾਰੀ ਬਾਦਸ਼ਾਹਾਂ ਦੇ ਬਾਦਸ਼ਾਹ ਬਣ ਜਾਂਦੇ ਨੇ بڑے بڑے ਬਾਦਸ਼ਾਹ ਉਹਨਾਂ ਬਿਖਾਰੀਆਂ ਨੂੰ ਸਜਦੇ ਕਰਦੇ ਨੇ ਸਲਾਮਾਂ ਕਰਦੇ ਨੇ ਇਕ ਹਕੀਕਤ ਹੈ ਇਕ ਜੋ ਹੈ ਸਚਾਈ ਹੈ ਤੋ ਸਹਿਰ ਕਹਿੰਨੇ ਸਮੰਗ ਤੇ ਤੂੰ ਆਪਣਾ ਨਾਮ ਦੇ ਸਾਰੇ ਬਾਣੇ ਤੇ ਜਿੱਥੇ ਜਿੱਥੇ ਮੰਗਣ ਦੀ ਇਜਾਜ਼ਤ ਸਾਨੂੰ ਸਿਖਾਈ ਗਈ ਹੈ ਇਹ ਮੰਗੋ ਤਾਂ ਕਿ ਥਾਕਰ ਨਾ ਅਵਰ ਕਚੋ ਮੇਰੇ ਸੰਗ ਨਾ ਚਾਲੇ ਮਿਲੇ ਕਿਰਪਾ ਗੁਣਾਂ ਦਾ ਵਿਣ ਤੂਦ ਹੋਰ ਜੇ ਮੰਗਣਾ ਸਿਰ ਦੁਖਾਂਦੇ ਦੁੱਖ ਦੇਹੇ ਨਾਮ ਸੰਤੋਖਿਆ ਸੁਤਰੇ ਮਨ ਕੇ ਵਖ ਇਹ बार-बार ਗੁਰਬਾਣੀ ਸਾਨੂੰ ਮੰਗਣ ਦੀ ਜਾਚ ਸਿਖਾਉਂਦੀ ਹੈ ਪਰ ਮੈਂ ਅਰਜ਼ ਕਰਾਂ ਇਹ ਮੰਗਣਾ ਇੱਕ ਅਵਸਥਾ ਹੈ ਕੋਈ ਕਲਾ ਨਹੀਂ ਕੋਈ ਕਿਸੇ ਨੂੰ ਸਿਖਾ ਦੇਵੇ ਨਾਮ ਮੰਗੋ ਜਿਵੇਂ ਲੋਕੀ ਮੰਗਦੇ ਨੇ ਨਹੀਂ ਇੱਕ ਕਲਾ ਹੈ ਅਵਸਥਾ ਹੈ ਪੈਦਾ ਹੋਵੇਗੀ ਕਦੋਂ ਜਦ ਮਨ ਦੇਚ ਸੰਸਾਰ ਦੀ ਲੋੜ ਸ਼ਾਂਤ ਹੋ ਜਾਏਗੀ ਲੋਭ ਸ਼ਾਂਤ ਹੋ ਜਾਏਗਾ ਪ੍ਰਭੂ ਦੇ ਨਾਮ ਦੀ ਭੁੱਖ ਪੈਦਾ ਹੋਏ। ਧਨ ਦੀ ਭੁੱਖ ਸਦਾ ਬਿਖਾਰੀ ਬਣਾਈ ਰੱਖੇਗੀ। ਨਾਮ ਦੀ ਭੁੱਖ ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦੇਗੀ। ਇਹ ਵੀ ਮੈਂ ਅਰਜ਼ ਕਰਾਂ ਉਸ ਭੁੱਖ ਕਰਕੇ ਵੀ ਕਈ ਸੰਤਾਪ ਮਿਟ ਜਾਂਦੇ ਨੇ, ਚਿੰਤਾਵਾਂ ਮਿਟ ਜਾਂਦੀਆਂ। ਸੱਚੇ ਨਾਮ ਕੀ ਲਾਗੇ ਭੋਗ, ਉਹ ਤਾਂ ਭੁੱਖੇ ਖਾਏ, ਚੱਲਿਏ ਰੋਖ। ਮੈਂ ਫਿਰ ਅਰਜ਼ ਕਰਾਂ ਜਿਤਨੇ ਚਿਤਕ ਮਨ ਦੇ ਸੰਸਾਰ ਦੀ ਭੁੱਖ ਹੈ ਨਿਰੰਕਾਰ ਦੀ ਨਹੀਂ ਪੈਦਾ ਹੋਵੇਗੀ ਪਦਾਰਥਾਂ ਦੀ ਭੁੱਖ ਹੈ ਪਰਮਾਤਮਾ ਦੀ ਨਹੀਂ ਪੈਦਾ ਹੋਵੇਗੀ ਬੋਲ ਕੇ ਵੀ ਕਿਸੇ ਨੂੰ ਨਾ ਕਹਿਣਾ ਨਾਮ ਕਿਵੇਂ ਜਪੀਏ ਭੁੱਖ ਪੈਦਾ ਹੋਵੇ ਤੇ ਛੱਤੀਜ ਪ੍ਰਕਾਰ ਦਾ ਭੋਜਨ ਕਿਸੇ ਦੇ ਅੱਗੇ ਰੱਖ ਦੇਈਏ ਭੋਜਨ ਦੀ ਭੁੱਖ ਹੋਵੇ ਉਹ ਪੁੱਛਦਾ ਕਿਵੇਂ ਖਾਈਏ ਖਾਣ ਲੱਗ ਪੈਂਦਾ ਪੈਸਾ ਮਨੁੱਖ ਪੁੱਛਦਾ ਪਾਣੀ ਕਿਵੇਂ ਪੀਵਾਂ ਮੈਂ ਉਹਦੇ ਕੋਲ ਪਾਣੀ ਰੱਖਦੇ ਆ ਉਹ ਪੁੱਛਦਾ ਕਿਵੇਂ ਪੀਵਾਂ ਪੀਣ ਲੱਗ ਪੈਂਦਾ ਜਿਸ ਦਿਨ ਸੱਚੇ ਨਾਮ ਦੀ ਭੁੱਖ ਪੈਦਾ ਹੋ ਗਈ ਇਹ ਭੋਜਨ ਹਰ ਜਗ੍ਹਾ ਤੇ ਹੈ ਹਰ ਵਕਤ ਤੇ ਹੈ ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੇ ਹੋਰ ਕੀ ਡੰਗ ਹੈ ਕੋਈ ਡੰਗ ਨਹੀਂ ਹੈ ਫੁਕਾਰ ਕਰਨ ਲੱਗ ਪੈਂਦੇ ਹੈ ਪਿਆਸ ਨਹੀਂ ਲੱਗੇ ਤੇ ਇੱਕ ਮਨੁੱਖ ਕਰ ਰਿਹਾ ਹਾਏ ਪਾਣੀ ਹਾਏ ਪਾਣੀ ਇਹਦਾ ਮੰਗਣਾ ਵੀ ਮੰਗਣਾ ਨਹੀਂ ਹੈ ਇਹ ਵੀ ਮਹਿਜ਼ ਕਰ ਰਿਹਾ ਹੈ ਕਹਿ ਰਿਹਾ ਹਾਏ ਪਾਣੀ ਹਾਏ ਪਾਣੀ ਤੇ ਪਿਆਸ ਤੇ ਹੈ ਕੋਈ ਨਹੀਂ ਇੱਕ ਦੂਜ ਹੈ ਬੜਾ ਪਿਆਸਾ ਹੈ ਰੋਮ ਰੋਮ ਤਰਹਾਇਆ ਹੈ ਔਰ ਤੜਪ ਰਿਹਾ ਹੈ ਕਹਿ ਰਿਹਾ ਹਾਏ ਪਾਣੀ ਆਏ ਪਾਣੀ ਕੁਲ ਕਹਿੰਦੇ ਦੇ ਦੋਵੇਂ ਇੱਕੋ ਜਿਆ ਬੈਣ ਪਰ ਜ਼ਮੀਨ ਆਸਮਾਨ ਦਾ ਅੰਤਰ ਹੈ ਲੋਭੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਪਰ ਜਿਸ ਦੇ ਅੰਦਰ ਸੱਚੇ ਨਾਮ ਦੀ ਭੁਖ ਪੈਦਾ ਹੋ ਗਈ ਹੈ ਬੇਰਾਗੀ ਵੀ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਯਕੀਨ ਜਾਨੋ ਜ਼ਮੀਨ ਆਸਮਾਨ ਦਾ ਅੰਤਰ ਹੈ ਇੱਕ ਨਾ ਸਮਝ ਲੈ ਕਤਈ ਇਕ ਨਹੀਂ ਹੈ ਇੱਕ ਜੋ ਹਾਏ ਪਾਣੇ ਹਾਏ ਪਾਣੀ ਕਰ ਰਿਹਾ ਹੈ ਪਾਣੀ ਦੀ ਲੋੜ ਨਹੀਂ ਪਿਆਸ ਹੀ ਨਹੀਂ ਇੱਕ ਜੋ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਵਾਹਿਗੁਰੂ ਉਸ ਦਾ ਜੀਵਨ ਹੈ ਉਹਦੀ ਜ਼ਿੰਦਗੀ ਹੈ ਉਹਦੇ ਪ੍ਰਾਣ ਨੇ ਇਹਦੇ ਉੱਤੇ ਇੱਕ ਉਦਾਹਰਣ ਹੈ ਸਮਝ ਆਉਣ ਲੱਗਾ 2 ਮਿੰਟ ਲਵਾਉ ਦੇ ਬਿਸtre ਮਰਗ ਦੇ ਸੇ ਇਕ ਸੰਸਾਰ ਦਾ ਪ੍ਰਤਿਸ਼ਠਿਤ ਬੰਦਾ ਚਲਾਣਾ ਕਰ ਰਿਹਾ ਹੈ ਦਮ ਟੁੱਟ ਰਿਹਾ ਹੈ ਉਸ ਦਾ ਕੋਲ ਡਾਕਟਰ ਬੈਠਾ ਚਿੰਤਾਤ ਹੋ ਰਿਹਾ ਉਹਦੀ ਪ੍ਰਤਿਸ਼ਠਾ ਦਾ ਸਵਾਲ ਹੈ ਕਿਉਂਕਿ ਉਸ ਇਲਾਜ ਕਰ ਰਿਹਾ ਸੀ ਲੋਕੀ ਪੁੱਛਣਗੇ ਰਾਜ ਕਿਤਨਾ ਚੱਲਦਾ ਪਿਆ ਸੀ ਕਿਉਂਕਿ ਪ੍ਰਤਿਸ਼ਠਿਤ ਬੰਦਾ ਸੀ ਮਨਿਆ ਪਰਮਨਿਆ ਮਨੁੱਖ ਸੀ ਉਹਦੀ ਚਰਚਾ ਆਮ ਲੋਕਾਂ ਦੇ ਕੱਲ ਤੇ ਸੀ ਉਹਦੀ ਬਿਮਾਰੀ ਦੀ ਵੀ ਚਰਚਾ ਸੀ ਕੋ ਕੇ ਮਹਾਨ ਸੀ ਜਿਹੜਾ ਡਾਕਟਰ ਇਲਾਜ ਕਰ ਰਿਹਾ ਕੋਲ ਬੈਠਾ ਹੈ ਚਿੰਤਾਤ ਹੋ ਰਿਹਾ ਹੈ ਦੁਖੀ ਹੈ ਉਹਦੀ ਪ੍ਰਤਿਸ਼ਠਾ दांव ਤੇ ਲੱਗੀ ਹੋਈ ਹੈ ਉਹਦੇ ਪੇਸ਼ੇ ਨੂੰ ਸੱਟ ਲੱਗੇਗੀ ਫਲਾਣਾ ਇਲਾਜ ਕਰ ਰਿਹਾ ਸੀ ਅਖਬਾਰੀ رپورਟਰ ਵੀ ਖੜਾ ਹੈ ਉਭੀ ਖੜਾ ਹੈ ਉਹ ਦੇਖਦਾ ਪਿਆ ਕਿ ਇਸ ਵਕਤ ਆਖਰੀ ਦਮ ਨਿਕਲੇਗਾ ਤਾਂ ਮੈਂ ਸਮਾਂ ਨੋਟ ਕਰਾਂਗਾ ਇਤਨੇ ਵਜੇ ਡੈਥ ਹੋਈ ਹੈ ਤੇ ਅਖਬਾਰ ਨੂੰ ਖਬਰ ਦੇਣੀ ਹੈ ਇਹ ਵੀ ਖੜਾ ਹੈ ਪਾਵੇਂ ਮੂੰਹ ਨੇ ਵੀ ਬਣਾਇਆ ਇਹ ਸੋਗਵਾਰ ਉਭੀ ਖੜਾ ਹੈ ਕੋਲ ਬੈਠੇ ਡਾਕਟਰ ਇਸ ਰਿਪੋਰਟਰ ਨੇ ਸਿਰਫ ਰਿਪੋਰਟ ਦੇਣੀ ਹੈ ਖਬਰ ਦੇਣੀ ਹੈ ਇਸ ਡਾਕਟਰ ਦੇ ਸਿਰਫ ਪੇਸ਼ੇ ਦਾ ਸਵਾਲ ਹੈ ਪ੍ਰਤਿਸ਼ਟਾ ਦਾ ਸਵਾਲ ਹੈ ਪਰ ਕੋਲ ਬੈਠੀਏ ਪਤਨੀ ਉਹਦੀ ਪਤਨੀ ਬੈਠੀ ਹੈ ਪ੍ਰਾਣ ਨਿਕਲ ਰਹੇ ਨੇ ਪਤੀ ਦੇ ਪਰ ਉਹਨੂੰ ਇਹ ਪਰਤੀਤ ਹੋ ਰਿਹਾ ਜਿਵੇਂ ਮੇਰੇ ਹੀ ਨਿਕਲ ਰਹੇ ਉਹ ਵੀ ਬੈਠੀ ਹੈ ਇਹਨਾਂ ਤਿੰਨਾਂ ਦੀ ਮਾਨਸਿਕ ਅਵਸਥਾ ਅਲੱਗ-ਅਲੱਗ ਹੈ ਘਟਨਾ ਤੇ ਇੱਕ ਘਟ ਰਹੀ ਹੈ ਇੱਕ ਮਨੁੱਖ ਮਰ ਰਿਹਾ ਹੈ ਇੱਕ ਮਨੁੱਖ ਮਰ ਰਿਹਾ ਹੈ ਤੇਕਨ ਕੋਲ ਬੈਠੀ ਪਤਨੀ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਮੈਂ ਮਰ ਰਹੀ ਹਾਂ ਮੇਰਾ ਪਤਨੀ ਹੋਣਾ ਮਰ ਜਾਏਗਾ ਪਤੀ ਕਰਕੇ ਪਤਨੀ ਹੈ ਬੱਚੇ ਕਰਕੇ ਮਾਂ ਹੈ ਬੱਚਾ ਹੀ ਨਹੀਂ ਤੇ ਮਾਂ ਕਿਹੜੀ ਗੱਲ ਰਹੀ पता नहीं तो पता नहीं कही गलती ओनू दिसद नहीं मैं मर रही मैं खत्म हो रही रिपोर्टर नो पता है मैं सिर्फ रिपोर्ट देनी है मैं नहीं मर रहा डॉक्टर नो इतना ही बोध है मेरे पेशे को सट लगे गे मेरी प्रतिष्ठा दावत है डॉक्टर नहीं मर रहा ਅਗਰ ਮਰ ਰਹੀ ਹੈ ਤਾਂ ਵਾਕਈ ਪਤਨੀ ਮਰ ਰਹੀ ਹੈ ਉਹਨੂੰ ਪਤਾ ਹੈ ਮੈਂ ਇੱਕ ਔਰਤ ਰਹਿ ਜਾਵਾਂਗੀ ਪਤਨੀ ਨਹੀਂ ਕਿਉਂਕਿ ਬੇਵਾ ਆਖਣਗੇ ਪਤਨੀ ਨਹੀਂ ਆਖਣਗੇ ਮੈਂ ਮਰ ਰਹੀ ਹਾਂ ਘਟਨਾ ਤੇ ਇੱਕੋ ਹੀ ਘਟ ਰਹੀ ਹੈ ਤੈਨ ਮਨੁੱਖ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ ਹਰੇਕ ਦੀ ਅਵਸਥਾ ਹੋਰ ਹੋਰ ਹੁੰਦੀ ਇੱਕ ਜਪਦਾ ਪਏ ਲੋਕੀ ਸੰਤ ਕਹਿੰਦੇ ਨੇ ਸੋ ਚਲੋ ਲੋਕੀ ਸੰਤ ਕਹਿੰਦੇ ਰਹਿਣ ਤੁਮਾਲਾ ਵੀ ਹੱਥੇ ਚ ਜਪੀ ਜਾ ਰਿਹਾ ਹੁਣ ਕੁਛ ਵੀ ਨਹੀਂ ਮੈਂ ਬਥੇਰਾ ਦੇਖ ਲਿਆ ਉਸਤਾ ਕੀ ਮਾਓ ਬੜੇ ਬੜੇ ਢੇਰਿਆਂ ਚ ਦੇਖ ਲਿਆ ਉਹ ਮਾਲਾ ਸਿਰਫ ਦਿਖਾਉਟੀ ਹੈ ਉਹ ਗਲੇ ਦੀ ਮਾਲਾ ਵੀ ਦਿਖਾਉਟੀ ਹੈ ਉਹ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਦਿਖਾਉਟੀ ਹੈ ਕੁਛ ਨਹੀਂ ਜਗਤ ਦੇਖੇ ਪ੍ਰਤੀਸ਼ਟਾ ਦਾ ਸਵਾਲ ਹੈ ਇਸੇ ਤੇ ਪੂਜਾ ਪ੍ਰਤੀਸ਼ਟਾ ਖੜੀ ਹੈ ਬੀ ਵਾਹਿਗੁਰੂ ਵਾਹਿਗੁਰੂ ਕਰਦੇ ਨ ਮਾਲਾ ਰੱਖਦੇ ਨੇ ਗਲੇ ਦੇ ਚ ਹੱਥ ਦੇ ਕਬੀਰ ਤੇ ਕਹਿੰਦੇ ਨੇ ਗਲੇ ਜਿਨਾ ਜਪ ਮਾ ਲੀਆਂ ਹੋਤ ਲੋਟੇ ਹੱਥ ਨ ਵਕ ਇਹ ਹਰ ਕੇ ਸੰਧਨਾ ਖਈਏ ਬਨਾਰਸ ਕੇ ਠਾਕ ਇਹ ਮਾਲਾ ਨਾਲ ਸ਼ਿਕਾਰ ਕਰਦੇ ਨੇ ਵਾਹਿਗੁਰੂ ਵਾਹਿਗੁਰੂ ਆਪ ਕੇ ਸ਼ਿਕਾਰ ਕਰਦੇ ਨੇ ਕੁਸਤਾਕੀਮਾ ਵਿਰਲੇ ਸੰਧ ਜਨ ਹੁੰਦੇ ਨੇ ਥੋੜੇ ਜਿਹੇ ਜਿਨ੍ਹਾਂ ਦਾ ਵਾਹਿਗੁਰੂ ਵਾਹਿਗੁਰੂ ਕਰਨਾ ਸਿਰਫ ਆਪਣੀ ਪ੍ਰਤਿਸ਼ਠਾ ਨਹੀਂ ਬੰਦ ਗਈਏ ਆਨੰਦ ਹੈ ਖੇੜਾ ਹੈ ਮਰਵੇ ਮਨੁੱਖ ਤੋਂ ਪਤਨੀ ਦਾ ਵੀ ਸੰਬੰਧ ਹੈ ਡਾਕਟਰ ਦਾ ਵੀ ਸੰਬੰਧ ਹੈ ਅਖਬਾਰੀ ਰਿਪੋਰਟਰ ਦਾ ਵੀ ਸੰਬੰਧ ਹੈ ਇੱਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੈ ਸਿਰਫ ਦੁਨੀਆ ਨੂੰ ਪਤਾ ਚੱਲੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਹਾਂ ਇਕ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਦੁਨੀਆ ਨੂੰ ਪਤਾ ਚੱਲੇ ਮੇਰਾ ਵਾਹਿਗੁਰੂ ਵਾਹਿਗੁਰੂ ਮੈਂ ਕਰਦਾ ਹੀ ਨਹੀਂ ਵਾਹਿਗੁਰੂ ਮੈਨੋਂ ਮਿਲ ਗਿਆ ਮੈਂ ਸੰਤ ਮੈਂ ਭਗਤ ਹਾਂ ਮੈਂ ਬ੍ਰह्म ਗੈ ਨਹੀਂ ਇੱਕ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਵਾਹਿਗੁਰੂ ਵਾਹਿਗੁਰੂ ਕਰਨਾ ਉਹਦੀ ਜ਼ਿੰਦਗੀ ਹੈ ਨਾ ਕਰੇ ਤੇ ਮੌਤ ਹੈ ਆਖਾਂ ਜੀਵਾ ਬਿਸਰੇ ਮਰ ਜਾਉ ਉਹ ਤੇ ਉਹਦੀ ਮੌਤ ਹੈ ਅਗਰ ਨਾ ਚੱਲੇ ਜੰਮ ਨਾ ਚਲਣ ਸਰੀਰ ਦੀ ਮੌਤ ਹੈ ਵਾਹਿਗੁਰੂ ਨਾ ਚਲੇ ਤੈਨੂੰ ਦਿਸ ਪੈਂਦਾ ਹੈ ਤੇ ਮਰ ਗਏ ਖਤਮ ਹੋ ਮੌਤ ਇਹਦੇ ਚ ਅਵਸਥਾ ਤੁਸੀਂ ਖੁਦ ਆਪਣਾ ਫੈਸਲਾ ਆਪ ਕਰ ਲੈਣਾ ਕਿਸ ਅਵਸਥਾ ਚ ਜਪ ਚੱਲ ਰਹੇ ਕਿਸ ਅਵਸਥਾ ਚ ਕਿਸ ਅਵਸਥਾ ਦੇ ਚ ਹਾਏ ਪਾਣੀ ਹਾਏ ਪਾਣੀ ਕੀਤਾ ਜਾ ਰਿਹਾ ਹੈ ਲੋਭ ਜਦ ਸ਼ਾਂਤ ਹੋ ਜਾਂਦਾ ਹੈ ਮਨ ਦੇ ਚ ਜ਼ਿੰਦਗੀ ਲੋੜਾਂ ਤੇ ਸੀਮਤ ਹੋ ਜਾਂਦੀ ਹੈ ਤੇ ਨਾਮ ਦੇ ਅੰਦਰ ਭੁੱਖ ਚੱਲ ਪੈਂਦੀ ਹੈ ਉਹ ਕਰਤੇ ਪੁਰਖ ਦਾ ਬਿਖਾਰੀ ਬਣ ਜਾਂਦਾ ਹੈ ਫਰਿਆਦ ਕਰਦਾ ਹੈ हे ਪ੍ਰਭੂ ਰਹਿਮਤ ਦੇ ਘਰ ਦੇਚਾ ਬਖਸ਼ਿਸ਼ ਦੇ ਘਰ ਦੇਚਾ ਤੂੰ ਆਪਣੇ ਨਾਮ ਦੀ ਖੈਰ ਇਸ ਮੰਗ ਤੇ ਦੀ ਚੌਲੀ ਦੇਚਾ ਹਾਂ ਜੀ ਸਦਕੇ ਜਾਨਾਂ ਕੁਰਬਾਨ ਜਾਨਾਂ ਬਲਹਾਰੇ ਜਾਨਾਂ ਤੇਰੇ ਇਸ ਨਾਮ ਦੇ ਚੋਂ ਜਿਹਦੇ ਕਿਤਨਾ ਰਸ ਹੈ ਇਤਨਾ ਖੇੜਾ ਤੇ ਖੁਸ਼ੀ ਹਾਂ ਜੀ ਪਰਮੂ ਕਾਰਨੂ ਸਭਨਾ ਭਾਈ ਉਹ ਕਰਤਾ ਦੇ ਹੈ ਕਾਰਨ ਵੀ ਹੈ ਹੋਰ ਕੋਈ ਦੂਜਾ ਨਹੀਂ ਇਸ ਵਕਤ ਮੈਂ ਤੇਰਾ ਹੀ ਬਿਖਾਰੀ ਆਂ ਹੋਰ ਕਿਸੇ ਦਾ ਬਿਖਾਰੀ ਨਹੀਂ ਮੈਂ ਤੇਰੇ ਕੋਲ ਹੀ ਮੰਗਦਾ ਹੋਰ ਕਿਸੇ ਕੋਲ ਨਹੀਂ ਹਾਂ ਏ ਪ੍ਰਭੂ ਬਹੁਤ ਜਨਮਾਂ ਦੇ ਫੇਰੇ ਬੜੇ ਲੰਬੇ ਚਲੇ ਆ ਰਹੇ ਹਾਂ ਇਹ ਜਨਮ ਕਈ ਦਫਾ ਹੋ ਚੁਕੇ ਆ ਅੱਜ ਕੀ ਕਿਰਪਾ ਕਰ ਕਵੇਰ ਵੀ ਇਸ ਤਰ੍ਹਾਂ ਦੀ ਫਰਿਆਦ ਕਰਦੇ ਨੇ ਅਬ ਕੀ ਬਾਰ ਬਖਸ਼ ਬੰਦੇ ਕੋ ਬਾਉਰ ਨਾ ਭਾਉ ਜਲ ਫੇਰਾ ਰਵਦਾਸ ਵੀ ਕਹਿੰਦੇ ਨੇ ਬਹੁਤ ਜਨਮ ਵਿਚਰੇ ਥੇ ਮਾਦੋ ਇਹ ਜਨਮ ਤੁਮਾਰੇ ਲੈ ਅਦ ਕੀ ਬਖਸ਼ ਤੋ ਅਬ ਕਿਸ ਕਿਰਪਾ ਕੀ ਤੇ ਬਹੁਤ ਜਨਮਾਂ ਦੇ ਵਿਛੜੇ ਹੋਇਆ ਵਿਛੜੇ ਹੋਇਆ ਵਿਛੜੇ ਹੋਇਆ ਅਦ ਕੀ ਤੋ ਰਹਿਮਤ ਕਰ ਅਦ ਕੀ ਤੋ ਬਖਸ਼ਿਸ਼ ਕਰਾਂ ਚਾ ਦੇ ਘਰ ਦੇ ਚਾ ਐਸੀ ਬਖਸ਼ਿਸ਼ ਕਰ ਆਪਣਾ ਦੀਦਾਰ ਦੇ ਆਪਣੀ ਝਲਕ ਦੇ ਆਪਣੇ ਵਿਚ ਲੈਣ ਕਰਾਂ ਜੀ ਪਾਣ ਪਾਣ ਨੂੰ ਪਾਣ ਗੁਰੂ ਦੀ ਕਿਰਪਾ ਦੁਆਰਾ ਜਾਣ ਲਿਆ ਸਮਝ ਲਿਆ ਸਾਰੇ ਭਰਮ ਦੇ ਪਰਦੇ हट ਗਏ ਜੋ ਸਮਝਦੇ ਸੀ ਨਿਕੰਮਾ ਬਹਿ ਜੋੜਿਆ ਹੋਇਆ ਸੀ ਮਨ ਨੇ ਤਨ ਦੇ ਨਾਲ ਜੁੜ ਕੇ ਇਹ ਸਾਰੇ ਭਾਂਤੀਆਂ ਮਿਟ ਗਈਆਂ ਇਹ ਸਾਰੇ ਪਰਦੇ ਟੁੱਟ ਗਏ ਮਨ ਮੰਨ ਗਿਆ ਪ੍ਰਭੂ ਦੇ ਨਾਮ ਵਿੱਚ ਲਿਵ ਜੁੜ ਗਈ ਸੁਰਤ ਜੁੜ ਗਈ ਨਾਮ ਦੀ ਪ੍ਰਾਪਤੀ ਹੋ ਗਈ ਸਤਗੁਰ ਰਹਿਮਤ ਕਰਨ ਇਸ ਤਰ੍ਹਾਂ ਦੀ ਬੁੱਕ ਸਾਰਿਆਂ ਦੇ ਅੰਦਰ ਪੈਦਾ ਹੋਵੇ ਤਾਂ ਕਿ ਸਾਰਿਆਂ ਦੀ ਜੀਵਨ